ਮਾਫੀਆ ਦੇ ਖਿਲਾਫ ਮਾਨ ਸਰਕਾਰ ਦਾ ਜੋ ਬੁਲਡੋਜ਼ਰ ਹੈ, ਨਸ਼ਿਆਂ ਦੇ ਖਿਲਾਫ ਮੁਹਿੰਮ ਦੇ ਤਹਿਤ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। ਡਰੱਗ ਮਾਫੀਆ ਦੇ ਘਰ ਪੁਲਿਸ ਦੇ ਵੱਲੋਂ ਬੁਲਡੋਜ਼ਰ ਚਲਾਇਆ ਗਿਆ। ਦੇਖੋ ਜ਼ਰਾ ਤਸਵੀਰਾਂ ਦਿਖਾਵਾਂਗੇ। ਡਰੱਗ ਮਾਫੀਆ ਦੇ ਘਰ ਤੇ ਬੁਲਡੋਜ਼ਰ ਚਲਾਏ ਜਾ ਰਹੇ ਨੇ। ਵੱਡੀ ਮੁਹਿੰਮ ਨਸ਼ਿਆਂ ਨੂੰ ਜੜ ਤੋਂ ਖਤਮ ਕਰਨ ਦੇ ਲਈ, ਡਰੱਗ ਮਾਫੀਆ ਤੇ ਨਕੇਲ ਕੱਸਣ ਦੇ ਲਈ ਉਹਨਾਂ ਦੇ ਘਰਾਂ ਤੇ ਹੁਣ ਪੰਜਾਬ ਪੁਲਿਸ ਬੁਲਡੋਜ਼ਰ ਚਲਾ ਰਹੀ ਹੈ। ਤਸਵੀਰਾਂ ਵੀ ਦਿਖਾਵਾਂਗੇ। ਬਠਿੰਡਾ ਦੇ ਪਿੰਡ ਤਲਵੰਡੀ ਸਥਿਤ ਤਸਕਰ ਸੋਨੂ ਦੇ ਘਰ ਤੇ ਬੁਲਡੋਜ਼ਰ ਚਲਾ ਦਿੱਤਾ ਗਿਆ। ਸੋਨੂ ਦੇ ਖਿਲਾਫ ਡਰੱਗ ਤਸਕਰੀ ਮਾਮਲੇ ਦੇ ਵਿੱਚ ਛੇ ਐਫ ਆਈ ਆਰ ਦਰਜ ਨੇ। ਬੁਲਡੋਜ਼ਰ ਚਲਾ ਦਿੱਤਾ ਗਿਆ ਹੁਣ ਉਸਦੇ ਘਰ ਤੇ। ਹੁਣ ਮਾਨ ਸਰਕਾਰ ਦਾ ਬੁਲਡੋਜ਼ਰ ਚੱਲੇਗਾ। ਹਾਲਾਂਕਿ ਇਸ ਤਰ੍ਹਾਂ ਦੇ ਬੁਲਡੋਜ਼ਰ ਇਸ ਤੋਂ ਪਹਿਲਾਂ ਯੂਪੀ ਦੇ ਵਿੱਚ ਚੱਲਦੇ ਹੋਏ ਦੇਖੇ ਗਏ, ਜਦੋਂ ਬੁਲਡੋਜ਼ਰ ਬਾਬਾ ਕਿਹਾ ਜਾਂਦਾ ਸੀ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੂੰ ਅਸਮਾਜਿਕ ਅਨਸਰਾਂ ਦੇ ਖਿਲਾਫ ਸ਼ਿਕੰਜਾ ਕੱਸਣ ਦੇ ਮਕਸਦ ਦੇ ਨਾਲ। ਤਾਂ ਹੁਣ ਇਸ ਵਾਰ ਜੋ ਹੈ ਡਰੱਗ ਮਾਫੀਆ ਤੇ ਸ਼ਿਕੰਜਾ ਕੱਸਣ ਦੇ ਮਕਸਦ ਦੇ ਨਾਲ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਵੱਲੋਂ ਵੀ ਬੁਲਡੋਜ਼ਰ ਚਲਾਉਣਾ ਸ਼ੁਰੂ ਕਰ ਦਿੱਤਾ ਗਿਆ। ਤੁਸੀਂ ਢਹਿ ਢੇਰੀ ਹੁੰਦਾ ਹੋਇਆ ਘਰ ਦੇਖ ਰਹੇ ਹੋ, ਪੀਲਾ ਪੰਜਾ ਚੱਲ ਰਿਹਾ ਜਿਸ ਦੇ ਉੱਤੇ ਦੀਵਾਰਾਂ ਤੋੜੀਆਂ ਜਾ ਰਹੀਆਂ ਨੇ, ਢੇਰ ਕੀਤੀਆਂ ਜਾ ਰਹੀਆਂ ਨੇ। ਦਰਅਸਲ ਇਹ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਡਰੱਗ ਮਾਫੀਆ ਨੂੰ ਸਬਕ ਸਿਖਾਉਣ ਦੇ ਮਕਸਦ ਦੇ ਨਾਲ ਬੁਲਡੋਜ਼ਰ ਚਲਾਇਆ ਗਿਆ। ਸੋਨੂ ਨਾਮ ਦਾ ਇੱਕ ਤਸਕਰ ਜਿਸ ਦੇ ਘਰ ਤੇ ਬੁਲਡੋਜ਼ਰ ਚਲਾ ਦਿੱਤਾ ਗਿਆ। ਟੀਵੀ ਸਕਰੀਨ ਤੇ ਦੇਖੋ ਜ਼ਰਾ, ਕਾਨੂੰਨ ਵਿਵਸਥਾ ਜੋ ਹੈ ਉਹ ਜ਼ਿਆਦਾ ਸਖਤ ਕਰ ਦਿੱਤੀ ਗਈ ਹੈ। ਬੁਲਡੋਜ਼ਰ ਦੇਖੋ ਜ਼ਰਾ, ਪਿੰਡ ਤਲਵੰਡੀ ਸਥਿਤ ਤਸਕਰ ਹੈ ਸੋਨੂ। ਸੋਨੂ ਦੇ ਘਰ ਤੇ ਬੁਲਡੋਜ਼ਰ, ਪੀਲਾ ਪੰਜਾ ਚਲਾ ਦਿੱਤਾ ਗਿਆ। ਪੰਜਾਬ ਪੁਲਿਸ ਨੇ ਪੀਲਾ ਪੰਜਾ ਚਲਾਇਆ ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਜ਼ੀਰੋ ਟੋਲਰੈਂਸ ਦੀ ਨੀਤੀ ਹੈ। ਨਸ਼ਾ ਤਸਕਰਾਂ ਨੂੰ ਕਿਸੇ ਵੀ ਸੂਰਤ ਦੇ ਵਿੱਚ ਬਖਸ਼ਿਆ ਨਹੀਂ ਜਾਏਗਾ। ਨਸ਼ਾ ਤਸਕਰਾਂ ਦੀਆਂ ਇਸ ਤੋਂ ਪਹਿਲਾਂ ਜਾਇਦਾਦਾਂ ਤੱਕ ਕੁਰਕ ਕੀਤੀਆਂ ਜਾਂਦੀਆਂ ਰਹੀਆਂ ਨੇ, ਉੱਥੇ ਪੋਸਟਰ ਚਿਪਕਾਏ ਗਏ ਨੇ ਤੇ ਹੁਣ ਘਰ ਘਰ ਜੋ ਨੇ ਡਰੱਗ ਤਸਕਰਾਂ ਦੇ ਜੋ ਘਰ ਨੇ, ਜੋ ਕਾਲੀ ਕਮਾਈ ਦੇ ਨਾਲ ਇਹਨਾਂ ਨੇ ਆਪਣੇ ਘਰ ਉਸਾਰ ਰੱਖੇ ਨੇ, ਇਹਨਾਂ ਤੇ ਹੁਣ ਪੀਲਾ ਪੰਜਾ ਚੱਲਣਾ ਸ਼ੁਰੂ ਹੋ ਚੁੱਕਿਆ ਹੈ। ਔਰ ਇਸ ਵੇਲੇ ਜੋ ਟੀਵੀ ਸਕਰੀਨ ਤੇ ਸਾਡੇ ਦਰਸ਼ਕ ਵੇਖ ਸਕਦੇ ਨੇ ਤਸਵੀਰਾਂ ਨੇ, ਇਹ ਬਠਿੰਡਾ ਤੋਂ ਤਸਵੀਰਾਂ ਨੇ ਔਰ Zee Punjab Haryana Himachal ਤੇ ਸਭ ਤੋਂ ਪਹਿਲਾਂ ਐਕਸਕਲੂਸਿਵ ਤਸਵੀਰਾਂ ਦੇਖੋ ਜ਼ਰਾ। ਡਰੱਗ ਮਾਫੀਆ ਦੀ ਹੁਣ ਖੈਰ ਨਹੀਂ, ਜੋ ਸੰਪਤੀਆਂ ਬਣਾਉਂਦੇ ਨੇ ਡਰੱਗ ਮਾਫੀਆ ਨਸ਼ਾ ਤਸਕਰੀ ਦੇ ਜ਼ਰੀਏ ਜੋ ਕਮਾਈਆਂ ਕਰਦੇ ਨੇ, ਆਪਣੇ ਘਰ ਭਰਦੇ ਨੇ, ਹੁਣ ਉਹ ਘਰਾਂ ਦੀ ਕੋਈ ਖੈਰ ਨਹੀਂ, ਘਰ ਢਹਿ ਢੇਰੀ ਕੀਤੇ ਜਾ ਰਹੇ ਨੇ।
ਇਹ ਬੁਲਡੋਜ਼ਰ ਚੱਲਦਾ ਤੁਸੀਂ ਦੇਖ ਸਕਦੇ ਹੋ। ਰੋਹਿਤ ਬੰਸਲ ਸਾਡੇ ਨਾਲ ਜੁੜੇ ਨੇ। ਰੋਹਿਤ, ਇਸ ਤੋਂ ਪਹਿਲਾਂ ਯੂਪੀ ਸਰਕਾਰ ਦੀ ਤਾਰੀਫ ਹੁੰਦੀ ਸੀ ਬੁਲਡੋਜ਼ਰ ਸਿਸਟਮ ਨੂੰ ਲੈ ਕੇ, ਹੁਣ ਮਾਨ ਸਰਕਾਰ ਦੇ ਵੱਲੋਂ ਵੀ ਬੁਲਡੋਜ਼ਰ ਉਹਨਾਂ ਨਸ਼ਾ ਤਸਕਰਾਂ ਦੇ ਖਿਲਾਫ ਚੱਲਣਾ ਸ਼ੁਰੂ ਹੋ ਚੁੱਕਿਆ। ਉਹਨਾਂ ਦੇ ਘਰਾਂ ਤੇ ਡਰੱਗ ਮਾਫੀਆ ਦੇ ਹੁਣ ਖੈਰ ਨਹੀਂ ਹੈ, ਨਕੇਲ ਇੱਕ ਸਬਕ ਸਿਖਾਉਣ ਦੇ ਲਈ।
ਬਿਲਕੁਲ ਗਗਨ, ਜੇਕਰ ਗੱਲ ਕੀਤੀ ਜਾਵੇ ਤਾਂ ਸੋਨੂ ਨਾਮ ਦਾ ਵਿਅਕਤੀ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਕਹਿ ਲਈਏ ਕਿ ਨਸ਼ੇ ਦੇ ਮਾਮਲਿਆਂ ਦੇ ਵਿੱਚ ਗ੍ਰਿਫਤ ਸੀਗਾ ਔਰ ਇਸ ਵਿਅਕਤੀ ਦੇ ਵੱਲੋਂ ਹੁਣ ਤੱਕ ਪਤਾ ਨਹੀਂ ਕਿੰਨੇ ਕੁ ਲੋਕਾਂ ਦੀਆਂ ਜਿਹੜੀਆਂ ਜਾਨਾਂ ਨੇ ਉਹ ਨਸ਼ੇ ਦੇ ਕਰਕੇ ਬਰਬਾਦ ਕਰ ਦਿੱਤੇ ਗਈਆਂ ਹੋਣਗੀਆਂ। ਪਿਛਲੇ ਤਿੰਨ ਸਾਲਾਂ ਦੇ ਵਿੱਚ ਇਸ ਦੇ ਖਿਲਾਫ ਛੇ ਐਫ ਆਈ ਆਰ ਜਿਹੜੀਆਂ ਉਹ ਦਰਜ ਕੀਤੀਆਂ ਗਈਆਂ ਸੀ। ਇਸ ਤੋਂ ਪਹਿਲਾਂ ਜੋ ਐਕਸ਼ਨ ਪੰਜਾਬ ਦੇ ਅੰਦਰ ਨਜ਼ਰ ਆ ਰਿਹਾ ਸੀਗਾ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਨੂੰ ਠੱਲ ਪਾਉਣ ਲਈ ਜਿੱਥੇ ਅਜਿਹੇ ਲੋਕਾਂ ਦੀਆਂ ਜ਼ਮੀਨਾਂ ਸੀ ਜਿਹੜੀਆਂ ਉਹ ਪਹਿਲਾਂ ਕੇਸਾਂ ਦੇ ਵਿੱਚ ਅਟੈਚ ਕੀਤੀਆਂ ਗਈਆਂ, ਫਿਰ ਬਹੁਤ ਸਾਰੇ ਲੋਕਾਂ ਦੀਆਂ ਜ਼ਮੀਨਾਂ ਕੁਰਕ ਕਰਨ ਵਰਗਾ ਕਦਮ ਚੁੱਕਿਆ ਗਿਆ, ਪਰ ਹੁਣ ਇੱਕ ਜਿਹੜਾ ਨਵਾਂ ਕਦਮ ਹੈਗਾ ਉਹ ਪੰਜਾਬ ਸਰਕਾਰ ਵੱਲੋਂ ਚੁੱਕਿਆ ਗਿਆ ਹੈਗਾ। ਪੀਲਾ ਪੰਜਾ ਜਿਹੜਾ ਉਹ ਪੰਜਾਬ ਦੇ ਅੰਦਰ ਵਰਤਿਆ ਗਿਆ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੇਸੀਬੀ ਦੇ ਨਾਲ ਜਿਹੜਾ ਇਹ ਘਰ ਹੈਗਾ ਪੂਰੇ ਤਰੀਕੇ ਦੇ ਨਾਲ ਢਾਹ ਦਿੱਤਾ ਗਿਆ, ਕਿਉਂਕਿ ਨਸ਼ੇ ਦੀ ਕਮਾਈ ਦੇ ਵਿੱਚੋਂ ਜੇਕਰ ਕੋਈ ਵੀ ਵਿਅਕਤੀ ਆਪਣਾ ਘਰ ਬਣਾਏਗਾ, ਜ਼ਮੀਨ ਜਾਇਦਾਦ ਬਣਾਏਗਾ, ਤਾਂ ਉਹ ਇਹ ਨਾ ਸੋਚੇ ਕਿ ਉਹ ਬਚ ਜਾਏਗਾ। ਇੱਕ ਨਾ ਇੱਕ ਦਿਨ ਉਸ ਦਾ ਜਿਹੜਾ ਅੰਜਾਮ ਹੈਗਾ ਉਹ ਇਸੇ ਤਰੀਕੇ ਦੇ ਨਾਲ ਹੋਏਗਾ। ਔਰ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਅੱਧੀ ਰਾਤ ਨੂੰ ਇਹ ਕਾਰਵਾਈ ਹੈਗੀ ਉਹ ਹੁੰਦੀ ਹੋਈ ਦਿਖਾਈ ਦੇ ਰਹੀ ਹੈਗੀ। ਔਰ ਬਾਕੀ ਲੋਕ ਜਿਹੜੇ ਅਜਿਹੇ ਮਾਮਲਿਆਂ ਦੇ ਵਿੱਚ ਲਿਪਤ ਨੇ ਜਾਂ ਬਹੁਤ ਸਾਰੇ ਲੋਕ ਜਿਹੜੇ ਪੈਸੇ ਕਮਾਉਣ ਦੇ ਸੌਖੇ ਰਾਹ ਲੱਭ ਰਹੇ ਨੇ, ਉਹਨਾਂ ਦੇ ਲਈ ਇੱਕ ਸਿੱਧੇ ਤੌਰ ਦੇ ਉੱਪਰ ਸੰਦੇਸ਼ ਹੈ ਕਿ ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਤੁਸੀਂ ਵੀ ਕਾਰਵਾਈ ਦੇ ਲਈ ਤਿਆਰ ਰਹੋ। ਔਰ ਉਹ ਕਾਰਵਾਈ ਕਿਸ ਤਰੀਕੇ ਦੀ ਹੋਏਗੀ ਉਹ ਟੀਵੀ ਸਕਰੀਨ ਦੇ ਉੱਪਰ ਖਾਸ ਤਰੀਕੇ ਦੇ ਨਾਲ ਦੇਖੀ ਜਾ ਸਕਦੀ ਹੈ।
ਜੀ, ਇਹ ਬੁਲਡੋਜ਼ਰ ਐਕਸ਼ਨ ਅਸੀਂ ਦੇਖ ਰਹੇ ਹਾਂ, ਤਾਂ ਬੁਲਡੋਜ਼ਰ ਦੇ ਜ਼ਰੀਏ ਕਿਸੇ ਦੇ ਘਰ ਨੂੰ ਢਾਉਣ ਦੇ ਲਈ ਕਾਨੂੰਨ ਦੀ ਕਿਤਾਬ ਕੀ ਕਹਿੰਦੀ ਹੈ? ਸਰਕਾਰ ਟੈਟੇਰੀ ਕਰ ਸਕਦੀ ਹੈ ਸਬਕ ਸਿਖਾਉਣ ਦੇ ਲਈ ਇਸ ਤਰ੍ਹਾਂ, ਜਾਂ ਅਦਾਲਤ ਦੇ ਵੱਲੋਂ ਇਜਾਜ਼ਤ ਲੈਣੀ ਪੈਂਦੀ ਹੈ?
ਬਹੁਤ ਸਾਰੇ ਕਾਨੂੰਨੀ ਤਰੀਕੇ ਹੁੰਦੇ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਚੀਜ਼ ਦੀ ਜਿਹੜੀ ਕਾਰਵਾਈ ਆ ਉਹ ਕੀਤੀ ਗਈ ਆ, ਪਰ ਇੱਕ ਸੁਨੇਹਾ ਜਿਹੜਾ ਉਹ ਦੇਣ ਦੀ ਜ਼ਰੂਰ ਕੋਸ਼ਿਸ਼ ਪੰਜਾਬ ਸਰਕਾਰ ਵੱਲੋਂ ਕਰ ਦਿੱਤੀ ਗਈ ਹੈ ਕਿ ਤੁਸੀਂ ਜੇਕਰ ਕੋਈ ਵੀ ਵਿਅਕਤੀ ਨਸ਼ੇ ਵੇਚ ਕੇ ਸੋਚ ਰਿਹਾ ਹੋਵੇਗਾ ਕਿ ਉਹ ਬਚ ਜਾਏਗਾ ਜਾਂ ਨਸ਼ੇ ਵੇਚ ਕੇ ਲੱਗਦਾ ਹੈ ਕਿ ਉਸ ਨੂੰ ਵੱਡੇ ਵੱਡੇ ਘਰ ਬਣਾ ਲਏਗਾ, ਤਾਂ ਉਸ ਦਾ ਹਸ਼ਰ ਕੀ ਹੋਏਗਾ, ਉਸ ਦਾ ਅੰਜਾਮ ਕੀ ਹੋਏਗਾ, ਉਹ ਸਾਫ਼ ਤਰੀਕੇ ਦੇ ਨਾਲ ਦੇਖਿਆ ਜਾ ਸਕਦਾ ਹੈਗਾ। ਕਿਉਂਕਿ ਲੋਕਾਂ ਨੂੰ ਲੱਗਦਾ ਹੁੰਦਾ ਕਿ ਹੁਣ ਸ਼ਾਇਦ ਵੱਡੀਆਂ ਕੋਠੀਆਂ ਬਣ ਗਈਆਂ ਨੇ ਔਰ ਅਸੀਂ ਹੁਣ ਵੱਡੇ ਬੰਦੇ ਹੋ ਗਏ ਹਾਂ, ਸਾਨੂੰ ਕੋਈ ਹੱਥ ਨਹੀਂ ਪਾ ਪਾਏਗਾ, ਪਰ ਇਹ ਵੱਡੀਆਂ ਕੋਠੀਆਂ ਕਿਵੇਂ ਮਿੰਟਾਂ ਸਕਿੰਟਾਂ ਦੇ ਵਿੱਚ ਢਹਿ ਸਕਦੀਆਂ ਨੇ, ਇਹ ਸਿੱਧੇ ਤੌਰ ਦੇ ਉੱਪਰ ਸੁਨੇਹਾ ਜਿਹੜਾ ਉਹ ਪੰਜਾਬ ਸਰਕਾਰ ਦੇ ਵੱਲੋਂ ਦੇ ਦਿੱਤਾ ਗਿਆ। ਇਹ ਤਾਂ ਇੱਕ ਮਹਿਜ਼ ਕਹਿ ਸਕਦੇ ਹਾਂ ਕਿ ਸ਼ੁਰੂਆਤ ਹੈ, ਪਰ ਇਸ ਤੋਂ ਅੱਗੇ ਦੀਆਂ ਕਾਰਵਾਈਆਂ ਨੇ ਜਿਹੜੀਆਂ ਉਹ ਬਾਕੀ ਉਹਨਾਂ ਲੋਕਾਂ ਦੇ ਲਈ ਵੀ ਹੋਣਗੀਆਂ ਜਿਹੜੇ ਨਸ਼ੇ ਵਰਗੇ ਇਹ ਕਾਲੇ ਧੰਦੇ ਦੇ ਵਿੱਚ ਫਸੇ ਹੋਏ ਨੇ। ਔਰ ਖਾਸ ਤਰੀਕੇ ਦੇ ਨਾਲ ਜਿਹੜੇ ਲੋਕ ਸੋਚ ਰਹੇ ਨੇਗੇ ਕਿ ਉਹ ਬਚ ਜਾਣਗੇ, ਤਾਂ ਉਹਨਾਂ ਦੇ ਬਚਣ ਦੇ ਰਸਤੇ ਜਿਹੜੇ ਉਹ ਨਜ਼ਰ ਨਹੀਂ ਆਉਂਦੇ, ਕਿਉਂਕਿ ਜਿਸ ਤਰੀਕੇ ਦੇ ਨਾਲ ਲਗਾਤਾਰ।
ਬਿਲਕੁਲ, ਬਚਨ ਦੇ ਰਸਤੇ ਜੋ ਨੇ ਉਹ ਖਤਮ ਕੀਤੇ ਜਾ ਰਹੇ ਨੇ ਔਰ ਸਖਤ ਕਾਰਵਾਈ ਪੰਜਾਬ ਸਰਕਾਰ ਦੇ ਵੱਲੋਂ ਹੁਣ ਵਿੱਢੀ ਗਈ ਹੈ। ਬੁਲਡੋਜ਼ਰ ਐਕਸ਼ਨ ਦੇਖੋ ਜ਼ਰਾ, ਪੰਜਾਬ ਦੇ ਵਿੱਚ ਬਠਿੰਡਾ ਤੋਂ ਤਸਵੀਰਾਂ ਨੇ, ਬੁਲਡੋਜ਼ਰ ਐਕਸ਼ਨ ਲੈਣਾ ਸ਼ੁਰੂ ਕਰ ਦਿੱਤਾ ਗਿਆ ਪੰਜਾਬ ਸਰਕਾਰ ਦੇ ਵੱਲੋਂ ਡਰੱਗ ਮਾਫੀਆ ਨੂੰ ਸ਼ਿਕੰਜਾ ਕੱਸਣ ਦੇ ਨਾਲ ਮਕਸਦ ਦੇ ਨਾਲ।